ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਪਿਆਰਿਓ, ਜੇ ਤੁਹਾਨੂੰ ਇਦਾਂ ਲੱਗਦਾ ਹੈ ਕਿ ਤੁਹਾਨੂੰ ਕੋਈ ਚੰਗਾ ਨਹੀਂ ਸਮਝਦਾ, ਤੁਹਾਨੂੰ ਫਿਟਕਾਰਿਆ ਜਾਂਦਾ ਹੈ, ਬੁਰਾ ਸਮਝਿਆ ਜਾਂਦਾ ਹੈ, ਗਲਤ ਸਮਝਿਆ ਜਾਂਦਾ ਹੈ, ਤੁਹਾਡੀ ਬੇਇੱਜ਼ਤੀ ਕੀਤੀ ਜਾਂਦੀ ਹੈ ਬਾਰ-ਬਾਰ, ਤੁਹਾਨੂੰ ਨੀਚ ਫੀਲ ਕਰਾਇਆ ਜਾਂਦਾ ਆ, ਤੇ ਫਿਰ ਵਾਹਿਗੁਰੂ ਜੀ ਘਬਰਾਉਣਾ ਨਹੀਂ, ਪਰਮਾਤਮਾ ਦੇ ਉੱਤੇ ਵਿਸ਼ਵਾਸ ਰੱਖਣਾ ਹੈ, ਗੁਰੂ ਮਹਾਰਾਜ ਜੀ ਦੀ ਬਾਣੀ ਪੜ੍ਹਨੀ ਹੈ ਔਰ ਵੇਖਣਾ ਫਿਰ ਗੁਰੂ ਮਹਾਰਾਜ ਜਿਸ ਦੇ ਵੱਲ ਹੋਣ, ਜਿਹੜਾ ਗੁਰੂ ਨੂੰ ਪਿਆਰ ਕਰਦਾ ਹੈ ਔਰ ਗੁਰੂ ਵੱਲ ਹੀ ਆਪਣਾ ਧਿਆਨ ਰੱਖਦਾ ਹੈ, ਲੋਕਾਂ ਦੀਆਂ ਗੱਲਾਂ ਵੱਲ ਧਿਆਨ ਨਹੀਂ ਰੱਖਦਾ, ਫਿਰ ਗੁਰੂ ਮਹਾਰਾਜ ਐਸੀ ਕਿਰਪਾ ਕਰਦੇ ਨੇ। ਮਹਾਰਾਜ ਕਹਿੰਦੇ ਨੇ, ਜਾ ਕੀ ਛੋਤ ਜਗਤ ਕੋ ਲਾਗੈ ਤਾ ਪਰ ਤੂੰ ਹੀ ਟਰੈ, ਨੀਚੋ ਊਚ ਕਰੈ ਮੇਰਾ ਗੋਬਿੰਦ ਕਾਹੂ ਤੇ ਨਾ ਡਰੈ। ਗੁਰੂ ਮਹਾਰਾਜ ਬਾਣੀ ਦੇ ਅੰਦਰ ਦੱਸਦੇ ਨੇ ਕਿ ਜਿਸ ਮਨੁੱਖ ਨੂੰ ਸਾਰੇ ਭ੍ਰਿਸ਼ਟਿਆ ਹੋਇਆ ਸਮਝਣ ਕਿ ਇਸ ਦੇ ਛੋਹਣ ਨਾਲ ਸਾਰੇ ਭਿੱਟੇ ਜਾਣਗੇ, ਉਸ ਨੂੰ ਇੰਨਾ ਭੈੜਿਆ ਸਮਝਿਆ ਜਾਏ ਕਿ ਉਹਦੀ ਛੋਹਣ ਤੋਂ ਇਦਾਂ ਮਨ ਦੇ ਅੰਦਰ ਲੋਕੀ ਭੈੜੇ ਵਿਚਾਰ ਲੈ ਕੇ ਆਣ, ਲੇਕਿਨ ਅਗਰ ਉਹ ਪਰਮਾਤਮਾ ਨੂੰ ਪਿਆਰ ਕਰੇ ਤੇ ਪਰਮਾਤਮਾ ਉਸ ਤੇ ਇੰਨੀ ਕਿਰਪਾ ਕਰ ਦਿੰਦਾ ਹੈ ਕਿ ਉਹਨੂੰ ਨੀਚ ਤੋਂ ਉੱਚਾ, ਮਤਲਬ ਕਿ ਥੱਲੇ ਤੋਂ ਉੱਪਰ ਲੈ ਕੇ ਜਾਂਦਾ ਹੈ, ਆਤਮਿਕ ਪੱਖੋਂ ਵੀ, ਦੁਨਿਆਵੀ ਪੱਖੋਂ ਵੀ। ਇਹ ਪਰਮਾਤਮਾ ਦੀ ਕਿਰਪਾ, ਪਰਮਾਤਮਾ ਦਾ।